3 ਸਾਲ ਦੇ ਬੱਚੇ ਨੂੰ ਲੀਵਰ ਟਰਾਂਸਪਲਾਂਟ ਦੇ ਲਈ ਦੱਸਤਾ ਸੀਗਾ।
3 ਸਾਲ ਦੇ ਬੱਚੇ ਨੂੰ।
3 ਸਾਲ ਦੇ ਬੱਚੇ ਨੂੰ, ਅਮਰੀਕਾ ਦੇ ਵਿੱਚ ਰਹਿੰਦੀ ਸੀ, ਉੱਥੋਂ ਉਹਦੀ ਮਦਰ ਨੇ ਫੋਨ ਕੀਤਾ, ਫਿਰ ਉਹ ਇੱਥੇ ਸਾਡੇ ਕੋਲ ਆਏ, ਇੱਥੇ ਮੈਡੀਸਨ ਲਈ। ਤਕਰੀਬਨ ਇੱਥੇ ਉਹ 3 ਮਹੀਨੇ ਰਹੇ ਆ, ਬਟ ਉਹ ਬੱਚਾ ਅੱਜ ਤੰਦਰੁਸਤ ਹੈ, ਕੋਈ ਉਹਨੂੰ ਟਰਾਂਸਪਲਾਂਟ ਕਰਾਉਣ ਦੀ ਜ਼ਰੂਰਤ ਨਹੀਂ ਪਈ।
ਜਿਹਨਾਂ ਬੱਚੇ ਹੈਗੇ ਨੇ, ਉਹ 27 ਸਾਲ ਦੇ ਹੋ ਚੁੱਕੇ ਨੇ, 28 ਸਾਲ ਦੇ ਹੋ ਚੁੱਕੇ ਨੇ, ਫਿਰ ਵੀ ਸਿਹਤ ਨਹੀਂ ਬਣ ਰਹੀ ਉਹਨਾਂ ਦੀ।
ਜੀ ਜੀ ਜੀ।
ਫਿਰ ਉਹਨਾਂ ਦਾ ਗਾਹਾਂ ਲੀਵਰ ਦੇ ਵਿੱਚ ਨੁਕਸ ਹੋਇਆ ਜਾਂ ਉਹਨਾਂ ਦੇ DNA ਦੇ ਵਿੱਚ ਇਹੀ ਫਰਕ ਹੈ?
ਮੈਕਸੀਮਮ ਤਾਂ ਲਿਵਰ ਦੇ ਵਿੱਚ ਨੁਕਸ ਆਉਂਦਾ, ਜਿੰਨੇ ਬੱਚੇ ਮੇਰੇ ਕੋਲ ਆਉਂਦੇ ਨੇ।
ਜਾਣੀ ਜ਼ਿਆਦਾਤਰ ਚਾਂਸਿਸ ਇਹੀ ਰਹਿੰਦੇ ਨੇ।
ਮੈਰਿਡ ਲਾਈਫ ਤੋਂ ਵੀ ਦੁਖੀ ਨੇ ਕਈ, ਮੈਰਿਜ ਤੋਂ ਪਹਿਲਾਂ ਵੀ ਕਈ ਆਉਂਦੇ ਨੇ ਇੱਦਾਂ ਦੀਆਂ ਪ੍ਰੋਬਲਮਾਂ ਲੈ ਕੇ, ਸਰ ਮੇਰੀ ਮੈਰਿਜ ਆ, ਇੱਦਾਂ ਨਹੀਂ, ਮੇਰਾ ਸਰੀਰ ਨਹੀਂ, ਤਾਕਤ ਨਹੀਂ, ਇੱਦਾਂ।
ਹੂੰ ਹੂੰ
ਇਹ ਚੀਜ਼ਾਂ ਵੀ ਬਹੁਤ ਦੇਖਣ ਨੂੰ ਮਿਲੀਆਂ। ਕੁਛ ਨਸ਼ਿਆਂ ਦਾ ਵੀ ਜਿਹੜਾ ਸਿਸਟਮ ਹੈ, ਬੜਾ ਪ੍ਰਭਾਵ ਆ। ਖਾਣੇ ਪੀਣੇ ਦਾ ਤਾਂ ਹੈਗਾ ਹੀ ਆ, ਬਟ ਨਸ਼ਿਆਂ ਨੇ ਵੀ ਬਹੁਤ ਲੋਕਾਂ ਨੂੰ ਬਰਬਾਦ, ਟੈਨਸ਼ਨਾਂ ਨੇ ਬਹੁਤ ਲੋਕਾਂ ਨੂੰ ਬਰਬਾਦ ਕੀਤਾ ਹੈ, ਕੰਮ ਨਹੀਂ ਮਿਲਦਾ।
ਫਿਰ ਜੋ ਤੁਹਾਡੇ ਵੱਲ ਵੇਖਣ ਜੇ ਇਹਨਾਂ ਦੀ ਸਿਹਤ ਨਹੀਂ ਬਣਦੀ।
ਨਹੀਂ ਬਣਦੀ ਤਾਂ ਸਰ ਉਹ ਫਿਰ ਆਉਂਦੇ ਨੇ ਪੇਸ਼ੈਂਟ, ਉਹ ਦੇਖ ਕੇ ਆਪਾਂ ਉਹਨਾਂ ਨੂੰ ਜਿਹੜੀ ਲਿਵਰ ਦੀ ਮੈਡੀਸਨ ਹੈ ਸਾਡੀ ਸਭ ਤੋਂ ਬੈਸਟ ਮੈਡੀਸਨ ਹੈ, ਜਿਹਦੇ ਰਿਜ਼ਲਟ ਇੰਨੇ ਵਧੀਆ ਆ ਕਿ ਆਮ ਬੰਦਾ ਵੀ ਜਿਹਨੂੰ ਕੋਈ ਵੀ ਲਿਵਰ ਦੀ ਪ੍ਰੋਬਲਮ ਨਹੀਂ ਹੈਗੀ, ਉਹ ਵੀ ਉਹਨੂੰ ਰੂਟੀਨ ਦੇ ਵਿੱਚ ਪੀ ਸਕਦਾ ਆ। ਚਿਹਰੇ
ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੈਮੀਕਲ ਉਹਦੇ ਵਿੱਚ ਨਹੀਂ ਹੈਗਾ।
ਨਾ ਜੀ ਨਾ, ਕੈਮੀਕਲ ਦਾ ਮਤਲਬ ਇਹ ਨਹੀਂ ਕੋਈ ਉਹਦੇ 'ਚ ਨਾ ਕੋਈ ਮੰਨ ਲਓ ਦੂਜਾ ਜਿਹੜਾ ਕੋਈ ਨਸ਼ਾ ਨਹੀਂ ਵਰਤਦੇ ਵਿੱਚ, ਕੋਈ ਕੈਮੀਕਲ ਨਹੀਂ ਪਾਉਂਦੇ, ਕੋਈ ਐਲੋਪੈਥੀ ਨੂੰ ਯੂਜ਼ ਨਹੀਂ ਕਰਦੇ, ਪਿਓਰ ਆਯੁਰਵੈਦਿਕ ਆ।
ਸਰ, ਲੀਵਰ ਫੈਟੀ 10 ਸਾਲ ਦੇ ਬੱਚੇ ਦਾ ਵੀ ਆ ਜਾਂਦਾ ਹੈ।
ਸਰ 10 ਸਾਲ ਦੇ ਤਾਂ ਛੱਡੋ, ਸਾਡੇ ਕੋਲ ਮਤਲਬ 3 ਸਾਲ 2 ਸਾਲ ਤੱਕ ਦੇ ਬੱਚੇ ਦੀ ਵੀ ਮੈਡੀਸਨ।
3 ਸਾਲ 2 ਸਾਲ ਦੇ ਬੱਚੇ ਦਾ ਲੀਵਰ ਫੈਟੀ ਆ ਜਾਣਾ, ਇਹਦੇ ਵਿੱਚ ਇਹ ਲੱਗਦਾ ਕਿ ਜਦੋਂ ਪ੍ਰੈਗਨੈਂਟ ਸੀ ਉਦੋਂ ਉਹਨੇ ਗਲਤ ਚੀਜ਼ ਖਾ ਲਈ ਕੋਈ।
10-15 ਸਾਲ ਤੱਕ ਤੁਹਾਨੂੰ ਲੱਗਦਾ ਕਿ ਇਹਦਾ ਕੱਦ ਨਹੀਂ ਵੱਧ ਰਿਹਾ, ਤਾਂ ਉਹਦੇ ਲਈ ਦੇਸੀ ਜਿਹੜੀ ਮੈਡੀਸਨ ਹੈ ਉਹ ਸਾਡੇ ਕੋਲ ਤਾਂ ਮਤਲਬ ਸਾਰੀਆਂ ਹੀ ਹੈਗੀਆਂ, ਭਾਰੇ ਹੋਣ ਦੀ ਵੀ ਹੈ, ਹਲਕੇ ਹੋਣ ਦੀ ਵੀ ਹੈ, ਲੰਬੇ ਹੋਣ ਦੀ ਹੈ।
ਹੂੰ
ਬਟ ਫਿਰ ਵੀ ਜਦੋਂ ਬੰਦਾ ਸਾਡੇ ਕੋਲ ਆਉਂਦਾ ਆ, ਅਸੀਂ ਫਿਰ ਉਹਨੂੰ ਇਹ ਕਹਿੰਦੇ ਕਿ ਆਪਣੇ ਬੱਚੇ ਨੂੰ ਨਾਲ ਲੈ ਕੇ ਆਓ, ਪ੍ਰੋਪਰ ਚੈੱਕ ਕਰਦੇ ਹਾਂ ਕਿ ਅਕਸਰ ਕਿਉਂ ਇਹ ਪ੍ਰੋਬਲਮ ਆਈ ਹੈ।
ਹੂੰ
ਲਿਵਰ ਦੇ ਖਰਾਬ ਹੋਣ ਦੀ ਤਾਂ ਕੋਈ ਏਜ ਨਹੀਂ ਹੈਗੀ ਕਿਸੇ ਦੀ, ਕਿਸੇ ਦਾ ਵੀ ਹੋ ਸਕਦਾ ਆ। ਜਦ ਤੱਕ ਬੱਚਾ ਗਰੋਥ ਕਰ ਰਿਹਾ ਹੈ, ਇਹ ਬਿਲਕੁਲ ਚਿੰਤਾ ਨਹੀਂ ਕਰਨੀ ਚਾਹੀਦੀ ਵੀ ਉਹਨੂੰ ਕੋਈ ਇੱਦਾਂ ਦੀ ਦੇਸੀ ਹੋਵੇ ਭਾਵੇਂ ਦਵਾਈ, ਭਾਵੇਂ ਅੰਗਰੇਜ਼ੀ ਹੋਵੇ ਜਾਂ ਕੋਈ ਹੋਰ ਚੀਜ਼ ਹੋਵੇ, ਉਹਨੂੰ ਨਹੀਂ ਦੇਣੀ ਚਾਹੀਦੀ, ਕਿਉਂਕਿ ਜਦੋਂ ਉਹ ਵੱਧ ਰਿਹਾ ਹੈ, ਹੱਡੀਆਂ ਉਹਦੀਆਂ ਵੱਧ ਰਹੀਆਂ, ਤਾਂ ਉਹ ਲੰਬਾਈ ਹਾਈਟ ਕੱਢ ਰਿਹਾ, ਉਸ ਟਾਈਮ ਉਹਨੂੰ ਕੱਢਣ ਦਿਓ।
ਹੂੰ ਉਹਨੂੰ ਨਹੀਂ ਦੇਣੀ ਚਾਹੀਦੀ ਬਿਲਕੁਲ ਵੀ। ਹਾਂ, ਉਦੋਂ ਹਾਈਟ ਉਹਨੂੰ ਕੱਢਣ ਦੋ ਜਿੰਨੀ ਕੱਢ ਸਕਦਾ।
ਹਾਂ, 16, 17, 18 ਸਾਲ ਤੋਂ ਬਾਅਦ ਵੀ ਜੇ ਉਹ ਹਲਕਾ ਰਹਿੰਦਾ ਆ ਤਾਂ ਵੀ ਕੋਈ ਐਡੀ ਵੱਡੀ ਗੱਲ ਨਹੀਂ ਹੈਗੀ।
ਹਾਂ,
ਇੱਕ ਉਮਰ ਹੁੰਦੀ ਆ ਕਿ ਉਹ ਆਪਣੇ ਆਪ ਸਾਰਾ ਕੁਝ ਜਿਹੜਾ ਆ ਸਹੀ ਹੋ ਜਾਂਦਾ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਫੈਟੀ ਲੀਵਰ ਦੇ ਉੱਤੇ ਗੱਲਬਾਤ ਹੋਊਗੀ। ਅੱਜ ਗੱਲਬਾਤ ਹੋਊਗੀ ਕਿ ਤੁਹਾਡਾ ਵਜਨ ਕਿਉਂ ਨਹੀਂ ਵੱਧਦਾ। ਜੇ ਵਜਨ ਨਹੀਂ ਵੱਧਦਾ ਤਾਂ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ। ਸਾਡੇ ਨਾਲ ਮਾਵੀ ਜੀ ਹੋਣਗੇ, ਸਵਾਗਤ ਕਰਦੇ ਹਾਂ ਸਰ। ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਕਹਿੰਦੇ ਖਾਣਾ ਪੀਣਾ ਤਾਂ ਲੋਕ ਬਹੁਤ ਖਾ ਲੈਂਦੇ ਨੇ, ਕਹਿੰਦੇ ਖਾਣਾ ਪੀਣਾ ਤੇ ਪਚਣਾ ਤੇ ਸਰੀਰ ਨੂੰ ਲੱਗਣਾ, ਇਹ ਚੀਜ਼ਾਂ ਹੁੰਦੀਆਂ ਨੇ ਜੋ ਇੱਕ ਚੰਗੇ ਸਰੀਰ ਦਾ ਜਿਹੜਾ ਵਿਕਾਸ ਕਰਦੀਆਂ ਨੇ।
ਹੂੰ ਹੂੰ
ਕੀ ਲੱਗਦਾ ਕਿ ਲੋਕ, ਮੇਰੇ ਨਾ ਇੱਕ ਮਿੱਤਰ ਆ, ਮੇਰੇ ਘਰ ਦੇ ਬਿਲਕੁਲ ਸਾਹਮਣੇ ਰਹਿੰਦਾ ਆ, ਮੈਂ ਉੱਥੋਂ ਹੀ ਸ਼ੁਰੂ ਕਰਦਾ।
ਹੂੰ
ਉਹ ਮੈਨੂੰ ਲੱਗਦਾ ਮੁੰਡਾ 28-29 ਸਾਲ ਦਾ ਹੋਊਗਾ ਤੇ ਸਿਹਤ ਪੱਖੋਂ ਜੇ ਆਪਾਂ ਵੇਖੀਏ ਉਹਨੇ ਪ੍ਰੋਟੀਨ ਵੀ ਖਾ ਲਏ, ਉਹਨੇ ਹੋਰ ਡਾਈਟ ਵੀ ਭਾਈ ਫੋਲੋ ਕਰ ਲਈ, ਸਭ ਕੁਝ ਫੋਲੋ ਕਰ ਲਿਆ, ਪਰ ਉਹਦੀ ਸਿਹਤ ਨਹੀਂ ਬਣੀ।
ਹੂੰ
ਕਿਉਂ?
ਮੈਟਾਬੋਲਿਜ਼ਮ, ਜਿਹਨੂੰ ਆਪਾਂ ਇੰਗਲਿਸ਼ ਦਾ ਸ਼ਬਦ ਹੈ ਮੈਟਾਬੋਲਿਜ਼ਮ, ਮਸ਼ੀਨਰੀ, ਸਰੀਰ ਦੀ ਮਸ਼ੀਨਰੀ ਜਿਹੜੀ ਅੰਦਰ ਕੰਮ ਕਰਦੀ ਆ, ਹਨਾ।
ਮਸ਼ੀਨਰੀ। ਹੂੰ
ਕਈਆਂ ਦੀ ਲੋਕ ਮਾਪੇ ਬੜੇ ਚਿੰਤਤ ਨੇ ਕਿ ਸਿਹਤ ਨਹੀਂ ਬਣਦੀ ਬੱਚਿਆਂ ਦੀ,
ਹੂੰ
ਬੱਚੇ ਹਲਕੇ ਨੇ, ਕਮਜ਼ੋਰ ਨੇ, ਆਲਸ ਹੈ, ਪੜ੍ਹਾਈ 'ਚ ਮਨ ਨਹੀਂ ਲੱਗਦਾ।
ਹੂੰ
ਸੋ ਇਸ ਤਰੀਕੇ ਦਾ ਇਹ ਸਾਰਾ ਜਿਹੜਾ ਹੈਗਾ ਮੈਟਾਬੋਲਿਜ਼ਮ, ਜੋ ਅਸੀਂ ਸਰੀਰ ਦੇ ਵਿੱਚ ਜੋ ਕੁਛ ਵੀ ਅਸੀਂ ਖਾਂਦੇ ਹਾਂ, ਉਹਦੇ ਵਿੱਚੋਂ ਹੀ ਖੂਨ ਬਣਨਾ, ਉਹਦੇ ਵਿੱਚੋਂ ਹੀ ਮਾਸ ਬਣਨਾ, ਉਹਦੇ ਵਿੱਚੋਂ ਹੀ ਹੱਡੀਆਂ ਨੂੰ ਕੈਲਸ਼ੀਅਮ ਜਾਣਾ, ਉਹਦੇ ਵਿੱਚੋਂ ਹੀ ਸਾਰਾ ਕੁਝ ਹੋਣਾ ਆ।
ਹੂੰ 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 ਪਰ ਹਾਂ,
ਜਦੋਂ ਪਾਚਨ ਕਿਰਿਆ ਜਿਹੜੀ ਹੈਗੀ ਹੈ, ਸਿਸਟਮ ਹੈ, ਉਹ ਸਹੀ ਹੋਊਗਾ ਤਾਂ ਪ੍ਰੋਪਰ ਤੁਹਾਡਾ ਖੂਨ ਬਣੂਗਾ, ਪ੍ਰੋਪਰ ਹੱਡੀਆਂ, ਪ੍ਰੋਪਰ ਵਿਕਾਸ। ਕਈ ਲੋਕ ਤਾਂ ਹੁਣ ਨਾ ਇੱਦਾਂ ਦੀਆਂ ਮੈਡੀਸਨਾਂ ਵੀ ਆ ਗਈਆਂ ਵੀ ਜਿਹੜੀਆਂ ਆਪਣੇ ਬੱਚਿਆਂ ਨੂੰ ਦੇ ਦਿੰਦੇ ਨੇ ਕਿ ਇਹ ਵਧੇ, ਹੈ ਨਾ।
ਹੂੰ
ਕਈ ਵਾਰ ਕੀ ਹੁੰਦਾ ਵੀ ਬੱਚਾ ਜਦੋਂ 16 ਸਾਲ ਤੱਕ ਵੱਧ ਰਿਹਾ ਹੁੰਦਾ, ਉਹਨੂੰ ਕਦੇ ਵੀ ਨਾ ਕੋਈ ਇੱਦਾਂ ਦੀ ਚੀਜ਼ ਨਹੀਂ ਦੇਣੀ ਚਾਹੀਦੀ ਵੀ ਜਿਹਦੇ ਨਾਲ ਉਹ ਭਾਰਾ ਹੋਣ ਲੱਗ ਜੇ। ਫਿਰ ਉਹਦੀ ਲੰਬਾਈ ਦੇ ਵਿੱਚ ਫਰਕ ਪੈ ਜਾਊਗਾ, ਭਾਰਾ ਤਾਂ ਹੋ ਜਾਊਗਾ ਉਹ, ਪਰ ਉਹਦਾ ਜਿਹੜਾ ਕੱਦ ਵੱਧ ਰਿਹਾ ਉਹ ਉੱਥੇ ਹੀ ਰੁਕ ਜਾਊਗਾ, ਗੁੱਠ ਮੁੱਠੀਆ ਜਿਹਾ ਹੋ ਜਾਊਗਾ।
ਉਹ ਉੱਥੇ ਰੁਕ ਜੂਗਾ।
ਮੈਂ ਬਹੁਤ ਲੋਕਾਂ ਨੂੰ ਇੱਦਾਂ ਦੇ ਨੂੰ ਜਾਣਦਾ ਵੀ ਜਿਨ੍ਹਾਂ ਨੇ ਇਸ ਕਰਕੇ ਬੱਚੇ ਨੂੰ ਕੋਈ ਇੱਦਾਂ ਦੀ ਮੈਡੀਸਨ ਦਵਾਈ ਦੇਤੀ ਵੀ ਇਹ ਥੋੜ੍ਹਾ ਜਿਹਾ ਹੈਲਦੀ ਹੋ ਜੇ, ਭਾਰੀ ਦਿਖਣ ਲੱਗ ਜੇ। ਬਟ ਉਹ ਭਾਰੀ ਤਾਂ ਹੋ ਜਾਂਦਾ, ਪਰ ਉਹਦਾ ਜਿਹੜਾ ਵਿਕਾਸ ਹੈ, ਲੰਬਾਈ ਹੈ, ਉਹ ਉੱਥੇ ਹੀ ਰੁਕ ਜਾਂਦੀ ਹੈ।
ਹੂੰ
ਇਸ ਕਰਕੇ ਜਦ ਤੱਕ ਬੱਚਾ ਗਰੋਥ ਕਰ ਰਿਹਾ, ਇਹ ਬਿਲਕੁਲ ਚਿੰਤਾ ਨਹੀਂ ਕਰਨੀ ਚਾਹੀਦੀ ਵੀ ਉਹਨੂੰ ਕੋਈ ਇੱਦਾਂ ਦੀ ਦੇਸੀ ਹੋਵੇ ਭਾਵੇਂ ਦਵਾਈ, ਭਾਵੇਂ ਅੰਗਰੇਜ਼ੀ ਹੋਵੇ ਜਾਂ ਕੋਈ ਹੋਰ ਚੀਜ਼ ਹੋਵੇ, ਉਹਨੂੰ ਨਹੀਂ ਦੇਣੀ ਚਾਹੀਦੀ, ਕਿਉਂਕਿ ਜਦੋਂ ਉਹ ਵੱਧ ਰਿਹਾ, ਹੱਡੀਆਂ ਉਹਦੀਆਂ ਵੱਧ ਰਹੀਆਂ, ਤਾਂ ਉਹ ਲੰਬਾਈ ਹਾਈਟ ਕੱਢ ਰਿਹਾ, ਉਸ ਟਾਈਮ ਉਹਨੂੰ ਕੱਢਣ ਦਿਓ।
ਹੂੰ ਹੂੰ ਉਹਨੂੰ ਨਹੀਂ ਦੇਣੀ ਚਾਹੀਦੀ ਬਿਲਕੁਲ ਵੀ। ਹੂੰ ਹਾਂ, ਉਦੋਂ ਹਾਈਟ ਉਹਨੂੰ ਕੱਢਣ ਦੋ ਜਿੰਨੀ ਕੱਢ ਸਕਦਾ।
ਹਾਂ, 16, 17, 18 ਸਾਲ ਤੋਂ ਬਾਅਦ ਵੀ ਜੇ ਉਹ ਹਲਕਾ ਰਹਿੰਦਾ ਆ ਤਾਂ ਵੀ ਕੋਈ ਐਡੀ ਵੱਡੀ ਗੱਲ ਨਹੀਂ ਹੈਗੀ।
ਹਾਂ,
ਇੱਕ ਉਮਰ ਹੁੰਦੀ ਆ ਕਿ ਉਹ ਆਪਣੇ ਆਪ ਸਾਰਾ ਕੁਝ ਜਿਹੜਾ ਆ ਸਹੀ ਹੋ ਜਾਂਦਾ ਆ।
ਜਦੋਂ ਵੀ ਬੱਚਾ ਤੁਹਾਡੇ ਕੋਲ ਪਹੁੰਚਦਾ ਤਾਂ ਤੁਸੀਂ ਉਹਨੂੰ ਅਲਟਰਾਸਾਊਂਡ ਕਹਿੰਦੇ ਹੋ, ਉਹਨੂੰ ਸ਼ੂਗਰ ਕਹਿੰਦੇ ਹੋ, ਨਬਜ ਦੇਖ ਲੈਂਦੇ ਹੋ।
ਹਾਂ, ਪਹਿਲਾਂ ਤਾਂ ਅਸੀਂ ਲੀਵਰ ਨਬਜ਼ੇ ਦੇਖ ਲੈਂਦੇ ਹਾਂ। ਹਾਂ,
ਹੁਣ ਤੁਸੀਂ ਨਾ ਅਕਸਰ ਜਿਹੜਾ ਆ Liver ਫੈਟੀ ਦੇ ਉੱਤੇ ਗੱਲ ਕਰਦੇ ਆ, ਤੁਹਾਡੀ Liver ਫੈਟੀ ਦੇ ਉੱਤੇ ਬਹੁਤ ਵੀਡੀਓਜ਼ ਨੇ, ਬਹੁਤ ਲੋਕਾਂ ਨੂੰ ਜਾਗਰੂਕ ਕਰਦੇ ਹੋ।
ਹਾਂ ਜੀ ਜੀ ਜੀ
ਸਰ, Liver ਫੈਟੀ 10 ਸਾਲ ਦੇ ਬੱਚੇ ਦਾ ਵੀ ਆ ਜਾਂਦਾ ਹੈ।
ਸਰ, 10 ਸਾਲ ਦੇ ਤਾਂ ਛੱਡੋ, ਸਾਡੇ ਕੋਲ ਮਤਲਬ 3 ਸਾਲ 2 ਸਾਲ ਤੱਕ ਦੇ ਬੱਚੇ ਦੀ ਵੀ ਮੈਡੀਸਨ।
3 ਸਾਲ 2 ਸਾਲ ਦੇ ਬੱਚੇ ਦਾ Liver ਫੈਟੀ ਆ ਜਾਣਾ, ਇਹਦੇ ਵਿੱਚ ਇਹ ਲੱਗਦਾ ਕਿ ਜਦੋਂ ਪ੍ਰੈਗਨੈਂਟ ਸੀ ਉਦੋਂ ਉਹਨੇ ਗਲਤ ਚੀਜ਼ ਖਾ ਲਈ ਕੋਈ।
3 ਸਾਲ ਦੇ ਬੱਚੇ ਨੂੰ Liver ਟਰਾਂਸਪਲਾਂਟ ਦੇ ਲਈ ਦੱਸਦਾ ਸੀਗਾ।
3 ਸਾਲ ਦੇ ਬੱਚੇ ਨੂੰ।
3 ਸਾਲ ਦੇ ਬੱਚੇ ਨੂੰ, ਅਮਰੀਕਾ ਦੇ ਵਿੱਚ ਰਹਿੰਦੀ ਸੀ, ਉੱਥੋਂ ਉਹਦੀ ਮਦਰ ਨੇ ਫੋਨ ਕੀਤਾ, ਫਿਰ ਉਹ ਇੱਥੇ ਸਾਡੇ ਕੋਲ ਆਏ, ਇੱਥੇ ਮੈਡੀਸਨ ਲਈ, ਤਕਰੀਬਨ ਇੱਥੇ ਉਹ 3 ਮਹੀਨੇ ਰਹੇ ਆ। ਬਟ ਉਹ ਬੱਚਾ ਅੱਜ ਤੰਦਰੁਸਤ ਹੈ, ਕੋਈ ਉਹਨੂੰ ਟਰਾਂਸਪਲਾਂਟ ਕਰਾਉਣ ਦੀ ਜ਼ਰੂਰਤ ਨਹੀਂ ਪਈ।
ਹੂੰ
Liver ਦਾ ਸਰੋਸਿਸ ਹੋ ਗਿਆ ਸੀ 3 ਸਾਲ ਦੇ ਬੱਚੇ ਨੂੰ। ਤੁਹਾਨੂੰ ਮੈਂ ਉਹਦੀਆਂ ਫੋਟੋਆਂ ਵੀ ਦਿਖਾ ਸਕਦਾ, ਪ੍ਰੋਵਾਈਡ ਕਰਾ ਸਕਦੀ ਹਾਂ। ਇੱਥੇ ਪੇਟ ਫੁੱਲ ਕੇ ਇੰਨਾ ਆ ਗਿਆ ਸੀ।
ਹੂੰ
ਔਰ ਧੰਨ ਜਿਗਰਾ ਉਹ ਮਾਂ ਦਾ ਜਿਹੜੀ ਉਹ ਬੱਚੇ ਨੂੰ ਇੱਦਾਂ ਲਈ ਫਿਰਦੀ ਰਹੀ ਆ। ਅਤੇ ਮੇਰੇ ਮੂੰਹ ਤੋਂ ਇੱਕ ਸ਼ਬਦ ਨਿਕਲਿਆ ਸੀਗਾ, ਮੈਂ ਕਿਹਾ ਇਹ ਬੱਚਾ ਨਾ ਤੁਸੀਂ ਚਿੰਤਾ ਨਾ ਕਰੋ। ਮਾਂ ਨੂੰ ਇਹ ਲੱਗਦਾ ਸੀ ਕਿ ਬੱਚੇ ਨੇ ਬਚਣਾ ਨਹੀਂ। ਮੈਂ ਕਿਹਾ ਭੈਣ ਜੀ ਤੁਸੀਂ ਚਿੰਤਾ ਨਾ ਕਰੋ, ਇਹ ਬੱਚਾ ਵੱਡਾ ਹੋ ਕੇ ਤੁਹਾਡਾ ਨਾ ਬਹੁਤ ਨਾਂ ਚਮਕਾਏਗਾ ਦੁਨੀਆ ਦੇ ਵਿੱਚ।
ਹਾਂ
ਇੱਦਾਂ ਮੈਂ ਇਹ ਸ਼ਬਦ ਮੇਰੇ ਮੂੰਹ 'ਤੇ ਨਿਕਲ ਗਏ ਸੀ। ਹੁਣ ਕਈ ਵਾਰ ਉਹਨਾਂ ਦੀ ਕਾਲ ਆ ਜਾਂਦੀ ਹੈ, ਵੀਰ ਜੀ ਹੁਣ ਬਿਲਕੁਲ ਤੰਦਰੁਸਤ ਹੈ, ਠੀਕ ਹੈ, ਸਕੂਲ ਜਾਂਦਾ ਹੈ ਨਾ, ਪਰ ਉਹ ਗੱਲ ਕਹਿੰਦੀ ਮੈਂ ਤੁਹਾਡੀ ਹਮੇਸ਼ਾ ਨਹੀਂ ਭੁੱਲਦੀ ਵੀ ਤੁਸੀਂ ਕਿਹਾ ਸੀਗਾ ਕਿ ਵੱਡਾ ਹੋ ਕੇ ਤੁਹਾਡਾ ਨਾਂ ਚਮਕਾਊਗਾ। ਮੈਂ ਵੀ ਉਹ ਦਿਨ ਦੀ ਵੇਟ ਕਰਦਾ ਕਿ ਉਹਦਾ ਕਾਲ ਆਵੇ ਕਿ ਉਹ ਬੱਚਾ ਕੋਈ ਦੁਨੀਆ 'ਤੇ ਇੱਦਾਂ ਵਧੀਆ ਕੰਮ ਕਰੇ ਕਿ ਸੱਚੇ ਪਾਤਸ਼ਾਹ ਨੇ ਉਹ ਕਢਾਇਆ ਮੇਰੇ ਮੂੰਹੋਂ, ਪਤਾ ਨਹੀਂ ਕਿਵੇਂ ਕਢਾਇਆ। ਬਟ ਉਹਨੂੰ 3 ਸਾਲ ਦੇ ਬੱਚੇ ਨੂੰ Liver ਟਰਾਂਸਪਲਾਂਟ ਦੱਸਦਾ, Liver ਸਰੋਸਿਸ ਹੋ ਗਿਆ ਸੀਗਾ।
ਹੂੰ
ਹੁਣ ਤੁਸੀਂ ਇਹ ਦੇਖੋ ਵੀ ਉਹਨੇ ਕੀ ਖਾ ਲਿਆ ਹੋਊ ਇੱਦਾਂ ਦਾ, ਕੋਈ ਡਰਿੰਕ ਜਾਂ ਕੋਈ ਹੋਰ ਹੈ ਨਾ, ਕਹਿੰਦੇ ਆ ਵੀ ਸ਼ਰਾਬ ਪੀਣ ਦੇ ਨਾਲ Liver ਖਰਾਬ ਹੋ ਜਾਂਦਾ, ਫਾਸਟ ਫੂਡ ਖਾਣ ਦੇ ਨਾਲ ਹੋ ਜਾਂਦਾ। ਉਹਨੇ ਕਿਹੜਾ ਫਾਸਟ ਫੂਡ ਖਾ ਲਿਆ ਹੋਣਾ? ਮੰਨ ਲਓ ਮਾਂ ਹੀ ਆ ਤਾਂ ਮਾਂ ਕੋਈ ਇੱਦਾਂ ਦਾ ਫੂਡ ਦੁੱਧ ਦੇ ਵਿੱਚ ਉਹਨੂੰ ਕੋਈ ਚੀਜ਼ ਇੱਦਾਂ ਨਾ, ਬਾਹਰ ਰਹਿੰਦੇ ਸੀਗੇ, ਉੱਥੇ ਖਾਣਾ ਪੀਣਾ ਸਹੀ ਨਹੀਂ ਹੈਗਾ, ਅਤੇ ਇਸ ਕਰਕੇ ਵੀ Liver ਦੇ ਖਰਾਬ ਹੋਣ ਦੀ ਤਾਂ ਕੋਈ ਏਜ ਨਹੀਂ ਹੈਗੀ ਕਿਸੇ ਦੀ, ਕਿਸੇ ਦਾ ਵੀ ਹੋ ਸਕਦਾ ਆ।
ਬਿਲਕੁਲ। ਹੂੰ
ਅਤੇ
ਕੀ ਲੱਗਦਾ ਕਿ ਜਿਹੜੀਆਂ ਰੀਲਾਂ ਵਗੈਰਾ ਲੋਕੀ ਵੇਖ ਕੇ ਉਹਨਾਂ ਨੂੰ ਇੰਝ ਲੱਗਣ ਲੱਗ ਜਾਂਦਾ ਕਿ ਸ਼ਾਇਦ ਆਹ ਚੀਜ਼ ਖਾ ਲਾਂਗੇ ਤਾਂ ਵਧੀਆ ਲੱਗਦਾ, ਉਹ ਫਲਾਣਾ ਕੋਈ ਬੰਦਾ, ਚੌਥਾ ਬੰਦਾ ਕੋਈ ਹੋਰ ਦੱਸਣ ਲੱਗ ਜਾਂਦਾ, ਤੀਜਾ ਬੰਦਾ ਕੋਈ ਹੋਰ ਦੱਸਣ ਲੱਗ ਜਾਂਦਾ, ਫਿਰ ਇਹਦੇ ਨਾਲ ਕਨਫਿਊਜ਼ਨ ਪੈਦਾ ਹੋ ਜਾਂਦੀ ਹੈ ਬੰਦੇ ਨੂੰ।
ਹੋਰ ਦੱਸਣ ਲੱਗ ਜਾਂਦਾ। ਹਾਂਜੀ ਹਾਂਜੀ, ਕਨਫਿਊਜ਼ਨ ਸਰ ਪੈਦਾ ਹੋ ਜਾਂਦੀ ਹੈ। ਬਸ ਮੈਂ ਤਾਂ ਕਹਿੰਦਾ ਆਪਣੇ ਬਜ਼ੁਰਗਾਂ ਤੋਂ ਪਿੱਛੇ ਜਿਹੜਾ ਹੈਗਾ ਚੱਲਿਆ ਆ ਰਿਹਾ ਜਿਹੜਾ ਸਾਦਾ ਭੋਜਨ ਹੈ, ਜਾਂ ਸਾਨੂੰ ਦਾਲ ਫੁਲਕਾ, ਜਿੱਦਾਂ ਗੁਰਬਾਣੀ ਦੇ ਵਿੱਚ ਬਾਬੇ ਨਾਨਕ ਨੇ ਗੁਰੂ ਕਾ ਲੰਗਰ ਜਿਹੜਾ ਚਲਾਇਆ, ਗੁਰਦੁਆਰਾ 'ਤੇ ਤੁਸੀਂ ਕਿਸੇ ਗੁਰਦੁਆਰੇ ਦੇ ਵਿੱਚ ਚਲੇ ਜਾਓ, ਤੁਹਾਨੂੰ ਮਾਹਾਂ ਦੀ ਦਾਲ ਜਾਂ ਇੱਦਾਂ ਦਾ ਤੁਹਾਨੂੰ ਸਾਦਾ ਫੁਲਕਾ ਹੈ ਨਾ ਉਹ ਮਿਲੂਗਾ।
ਹੂੰ ਹੂੰ ਹਾਂ, ਸਾਦਾ।
ਔਰ ਜਿਹੜੇ ਪੀਜ਼ੇ, ਬਰਗਰ, ਨੂਡਲ, ਡੱਬਾ ਬੰਦ ਜੂਸ, ਇੱਕ ਕਲਿੱਕ 'ਤੇ ਤੁਹਾਡੇ ਕੋਈ ਘਰੇ ਆ ਜਾਂਦੀਆਂ ਜਿਹੜੀਆਂ ਚੀਜ਼ਾਂ ਫਾਸਟ ਫੂਡ ਵਾਲਾ, ਇਹ ਸਾਰੀਆਂ ਜਿਹੜੀਆਂ Liver ਨੂੰ ਤੇਜ਼ਾਬੀ, ਖੂਨ ਨੂੰ ਤੇਜ਼ਾਬੀ ਐਸਿਡ ਬਣਾਉਂਦੀਆਂ ਨੇ।
ਹੂੰ
ਉਹ Liver ਨੂੰ ਸਿੱਧਾ Liver ਤੇ ਅਟੈਕ ਕਰਦੀਆਂ ਨੇ।
ਉਹ ਸਿੱਧਾ ਹੀ Liver ਤੇ ਅਟੈਕ ਕਰਦੇ ਨੇ।
Liver ਨੇ ਸਾਰਾ ਕੁਝ ਕਰਨਾ ਜੀ।
ਇੱਕ ਸਰ ਤੁਹਾਨੂੰ ਇੰਝ ਨਹੀਂ ਲੱਗਦਾ ਕਿ ਹੁਣ ਅੱਜਕੱਲ੍ਹ ਲੋਕਾਂ ਨੇ ਇਹ ਟ੍ਰੈਂਡ ਬਣਾ ਲਿਆ? ਮੈਂ ਨਾ ਕਈ ਵਾਰ ਕਿਸੇ ਜਗ੍ਹਾ ਦੇ ਉੱਤੇ ਖੜਾ ਹੁੰਨਾ ਜਾਂ ਕਿਸੇ ਸ਼ਾਪ ਦੇ ਉੱਤੇ ਖੜਾ ਹੁੰਨਾ, ਖਾਣ ਪੀਣ ਵਾਲੀ ਫਾਸਟ ਫੂਡ ਵਾਲੀ ਸ਼ਾਪ ਤੇ, ਕਈ ਵਾਰ ਮੈਂ ਵੇਖਦਾ ਹੁੰਨਾ ਕਿ ਜਿਵੇਂ ਲੋਕਾਂ ਨੂੰ ਇੰਝ ਲੱਗਣ ਲੱਗ ਜਾਂਦਾ ਕਿ ਛੋਟਾ ਛੋਟਾ ਬੱਚਾ ਆ, ਛੋਟਾ ਜਿਹਾ ਬੱਚਾ 3-4 ਸਾਲ ਦਾ, 5 ਸਾਲ ਦਾ, 6 ਸਾਲ ਦਾ, ਉਹਨੂੰ ਕੀ ਪਤਾ ਕਿ ਕਿਹੜਾ ਪੀਜ਼ਾ ਖਾਣਾ ਜੀ, ਕਿਹੜਾ ਬਰਗਰ ਖਾਣਾ ਜੀ, ਕੌਣ ਸੀ ਡਰਿੰਕ ਪੀਏਗਾ।
ਜੀ ਜੀ। ਹੂੰ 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 ਹੂੰ।
ਐਂ ਲੋਕੀ ਉੱਚੀ ਉੱਚੀ ਬੋਲ ਬੋਲ ਕੇ ਦੱਸਦੇ ਨੇ ਇਹ ਚੀਜ਼ਾਂ।
ਹਾਂ।
ਉਹਨਾਂ ਨੂੰ ਲੱਗਦਾ ਕਿ ਸ਼ਾਇਦ ਲੋਕੀ ਸਾਨੂੰ ਵੱਡੀ ਵੇਖਣਗੇ ਤੇ ਉਹਨਾਂ ਨੂੰ ਇਹ ਹੋਊਗਾ ਕਿ ਦੇਖੋ ਛੋਟੇ ਜਿਹੇ ਬੱਚੇ ਨੂੰ ਇੰਨੀ ਵਧੀਆ ਨੌਲੇਜ ਹੈ।
ਹੂੰ ਹੂੰ।
ਉਹਨਾਂ ਨੂੰ ਤੁਹਾਨੂੰ ਇਹ ਨਹੀਂ ਲੱਗਦਾ ਕਿ ਸ਼ਾਇਦ ਉਹ ਆਪ ਹੀ ਆਵਾਜ਼ਾਂ ਮਾਰ ਮਾਰ ਕੇ ਕਹਿ ਰਹੇ ਨੇ ਕਿ ਆ ਜਾ ਜ਼ਹਿਰ ਪੀ ਲਾ, ਆ ਜਾ ਆਹ ਜ਼ਹਿਰ ਖਾ ਲਾ?
ਹੈਗੀ ਵੀ ਆ ਸਰ, ਪਤਾ ਕੀ ਹੈ, ਅੱਜ ਕੱਲ੍ਹ ਦੀਆਂ ਮਾਵਾਂ ਜਿਹੜੀਆਂ ਨਾ ਕੰਮ ਕਰਕੇ ਵੀ ਨਹੀਂ ਰਾਜੀ ਹੈਗੀਆਂ, ਜਾਂ ਵੀ ਬਸ ਜਿਹਦੇ ਕੋਲ ਚਾਰ ਪੈਸੇ ਹੈ ਵੀ ਉਹ ਬਸ ਔਡਰ ਪਾ ਦਿਓ, ਮੰਗਾ ਦਿਓ, ਹੈ ਨਾ।
ਹੂੰ
ਬੱਚਿਆਂ ਲਈ ਤਾਂ ਮਾਂ ਜਿਹੜੀ ਹੈਗੀ ਹੈ ਨਾ, ਉਹ ਮੇਰੇ ਤਿੰਨ ਬੱਚੇ ਆ, ਮੇਰੇ ਘਰ ਵਾਲੀ, ਤਿੰਨਾਂ ਨੇ ਅਲੱਗ-ਅਲੱਗ ਖਾਣਾ।
ਹੂੰ ਹੂੰ
ਉਹ ਤਿੰਨਾਂ ਨੂੰ ਮਤਲਬ ਹਰ ਵਕਤ ਰਸੋਈ ਦੇ ਵਿੱਚ ਉਹਨੇ ਰਹਿਣਾ।
ਹੂੰ।
ਇੱਕ ਨੂੰ ਮਤਲਬ ਕੋਈ ਚੀਜ਼ ਪਸੰਦ ਹੈ, ਦੂਜੇ ਨੂੰ ਕੋਈ ਚੀਜ਼ ਪਸੰਦ ਹੈ, ਤੀਜੇ ਨੂੰ, ਉਹ ਤਿੰਨਾਂ ਦੀ ਚੁਆਇਸ ਦੀ ਉਹਨੇ ਬਣਾ ਬਣਾ ਕੇ ਦੇਣੀ।
ਕਿ ਬਾਹਰ ਨਹੀਂ ਖਾਣ ਜਾਣ ਦੇਣਾ ਫਿਰ,
ਨਾ ਜੀ, ਅਸੀਂ ਸ਼ਹਿਰ 'ਚ ਰਹਿ ਕੇ ਵੀ ਪੇਂਡੂ ਸੀ, ਪਿੰਡ 'ਚ ਰਹਿ ਕੇ ਵੀ ਸ਼ਹਿਰੀ ਹਾਂ। ਸਾਡਾ ਮਤਲਬ ਹਿਸਾਬ ਕਿਤਾਬ ਇੱਦਾਂ ਦਾ ਹੀ ਹੁਣ ਤੱਕ ਰਿਹਾ ਆ ਵੀ ਜਮਾਂ ਇੱਥੇ ਬਹਿ ਕੇ ਵੀ ਸਾਦੇ ਹੀ ਆ। ਸਾਡੀ ਨਾ ਬੋਲਬਾਣੀ ਦੇ ਵਿੱਚ ਨਾ ਕੋਈ, ਕਦੇ ਮੇਰੇ ਬੱਚੇ ਆ ਬਾਜ਼ਾਰ ਦੇ ਵਿੱਚ ਨਹੀਂ ਗਏ, ਸ਼ਹਿਰ ਨਾਲੇ ਇੱਦਾਂ ਦੀ ਉਹਦੇ 'ਚ ਰਹਿੰਦੇ ਆ।
ਕਿ ਪਰਵਾਹ ਹੀ ਨਹੀਂ, ਕਿ ਕਦੇ ਇਦਾਂ ਹੁੰਦਾ ਹੀ ਨਹੀਂ ਹੈਗਾ, ਬੱਚੇ ਆਪ ਵੀ ਨਹੀਂ ਡਿਮਾਂਡ ਕਰਦੇ ਹੈਗੇ।
ਨਾ ਨਾ, ਕਦੇ ਨਹੀਂ ਕਰਦੇ।
ਇਹ ਤੁਹਾਨੂੰ ਲੱਗਦਾ ਨਹੀਂ ਇਹ ਪੇਰੈਂਟਸ ਦੇ ਹੱਥੇ ਹੁੰਦਾ ਇਹ ਚੀਜ਼ਾਂ?
ਪੇਰੈਂਟਸ ਦੇ ਹੱਥ ਇਹ ਹੁੰਦਾ ਵੀਰ ਜੀ, ਮਾਂ ਜਿਹੜੀ ਹੁੰਦੀ ਆ, ਜੇ ਉਹ ਖੇਚਲ ਤਾਂ ਕਰਨੀ ਪਊਗੀ ਨਾ ਮਾਂ ਨੂੰ ਬਣਾਉਣ ਦੇ ਲਈ, ਰਸੋਈ 'ਚ ਵੜਨਾ ਪਊਗਾ ਨਾ।
ਹੂੰ
ਬੱਚਿਆਂ ਲਈ ਤਾਂ ਰਸੋਈ ਦੇ ਵਿੱਚ ਫਿਰ ਮਾਂ ਨੇ ਕਰਨਾ ਕੀ ਹੁੰਦਾ ਆ ਰਸੋਈ ਦੇ ਵਿੱਚ। ਮੇਰੀ ਤਾਂ ਵਾਈਫ ਨੂੰ ਮੈਂ ਜਦ ਵੀ ਘੁੰਮਦਾ ਦੇਖਦਾ, ਰਸੋਈ 'ਚ ਹੀ ਦੇਖਦਾ। ਰਸੋਈ 'ਚੋਂ ਨਿਕਲ ਗਈ, ਵੜ ਗਈ, ਨਿਕਲ ਗਈ, ਵੜ ਗਈ। ਅੱਧੀ ਲਾਈਫ ਜਿਹੜੀ ਲੇਡੀਜ਼ ਦੀ ਹੁੰਦੀ ਆ, ਉਹ ਰਸੋਈ 'ਚ। ਤੁਸੀਂ ਦੇਖ ਲਿਓ, ਹਰ ਲੇਡੀ ਨੂੰ, ਹਰ ਮਹਿਲਾ ਨੂੰ ਰਸੋਈ ਦਾ ਜਿਹਨੇ ਕੰਮ ਕਰਨਾ, ਉਹਨੂੰ ਰਸੋਈ ਦਾ ਬਹੁਤ ਸ਼ੌਂਕ ਹੁੰਦਾ ਕਿ ਮੇਰੀ ਰਸੋਈ ਇੱਦਾਂ ਦੀ ਹੋਵੇ, ਇੱਦਾਂ ਦੀ ਹੋਵੇ, ਇੱਦਾਂ ਦੀ ਹੋਵੇ।
ਹੂੰ।
ਜਿਹਨੇ ਕੰਮ ਕਰਨਾ, ਜਿਹਨੇ ਨਹੀਂ ਕਰਨਾ, ਉਹਦੀ ਤਾਂ ਫਿਰ ਵੱਖਰੀ ਗੱਲ ਹੈ।
ਗੱਲ ਇਹ ਕੀ ਕਹਿਣੀ ਆ, ਬਿਲਕੁਲ ਇਹੀ ਗੱਲ ਆ ਜਾਂਦੀ ਹੈ ਹੁਣ।
ਹਾਂ, ਹੁਣ ਆਉਣ ਵਾਲਾ ਸਮੇਂ 'ਚ ਜਿੱਧਰ ਨੂੰ ਸਮਾਜ ਜਾ ਰਿਹਾ, ਆਪਾਂ ਨੂੰ ਡਰ ਜਿਹਾ ਨਹੀਂ ਲੱਗ ਰਿਹਾ?
ਹੂੰ।
ਇਹ ਕਹਿਣਾ ਨਹੀਂ ਚਾਹੀਦਾ, ਜਿੱਦਾਂ ਦੀਆਂ ਰੀਲਾਂ, ਜਿੱਦਾਂ ਦਾ ਇਹ ਕੋਈ ਕੁੜੀਆਂ ਪਾਉਂਦੀਆਂ ਨੇ ਜਿੱਦਾਂ, ਹੈ ਨਾ।
ਡਰ ਤਾਂ ਲੱਗਦਾ ਹੀ ਹੈ ਸਰ।
ਚਲੋ ਸਾਰਿਆਂ ਨੂੰ ਆਪਾਂ ਗਲਤ ਨਹੀਂ ਕਿ ਬਹੁਤ ਸੋਹਣਾ ਬਣਾਉਂਦੀਆਂ ਕਈ ਕੁੜੀਆਂ, ਕਿੰਨਾ ਵਧੀਆ ਮੈਸੇਜ ਜਾਂਦਾ ਹੈ ਨਾ, ਧਾਰਮਿਕ ਤੌਰ 'ਤੇ, ਸਮਾਜਿਕ ਤੌਰ 'ਤੇ ਵੀ ਕਈ ਵਾਰ ਬਹੁਤ ਵਧੀਆ ਹੁੰਦੇ।
ਹੂੰ ਹੂੰ ਹੂੰ। ਕੋਈ ਚੰਗੀਆਂ ਸਿੱਖਿਆ ਦੇ ਦਿੰਦੀਆਂ ਨੇ। ਹਾਂ।
ਹਾਂ, ਬਟ ਕਈ ਜਿਹੜਾ ਨੰਗੇਜ਼ਪਣ ਜਾਂ ਰੀਲ ਜਾਂ ਇੱਦਾਂ ਸਰੀਰ ਦਿਖਾਉਣੇ, ਉਹ ਮੈਂ ਸੋਚਦਾ ਹੁੰਦਾ ਵੀ ਇਹ ਕੀ, ਸੱਸ ਸਹੁਰੇ ਨੂੰ ਤਾਂ ਛੱਡੋ, ਵੀ ਇਹ
ਹੂੰ
ਘਰ ਵਾਲੇ ਨੂੰ ਵੀ ਰੋਟੀ ਬਣਾ ਕੇ ਦੇ ਦੇਣਗੀਆਂ।
ਸਮਾਜ ਨੂੰ ਕੀ ਦੇਣਾ? ਚਲੋ ਗੱਲਾਂ ਬਹੁਤ ਨੇ ਸਰ ਕਰਨੇ ਵਾਲੀਆਂ, ਪਰ ਮੈਂ ਇਹ ਚਾਹੁੰਦਾ ਸੀਗਾ ਕਿ ਤੁਸੀਂ, ਮੈਂ ਆਖਰੀ ਸਵਾਲ ਆ ਮੇਰਾ, ਮੈਂ ਇਹ ਚਾਹੁੰਦਾ ਆ ਕਿ ਜਿਹੜੇ ਬੰਦੇ ਹੈਗੇ ਨੇ, ਜਿਹਨਾਂ ਬੱਚੇ ਹੈਗੇ ਨੇ, ਉਹ 27 ਸਾਲ ਦੇ ਹੋ ਚੁੱਕੇ ਨੇ, 28 ਸਾਲ ਦੇ ਹੋ ਚੁੱਕੇ ਨੇ, ਫਿਰ ਵੀ ਸਿਹਤ ਨਹੀਂ ਬਣ ਰਹੀ ਉਹਨਾਂ ਦੀ, ਫਿਰ ਉਹਨਾਂ ਦਾ ਗਾਹਾਂ Liver ਦੇ ਵਿੱਚ ਨੁਕਸ ਹੋਇਆ ਜਾਂ ਉਹਨਾਂ ਦੇ DNA ਦੇ ਵਿੱਚ ਇਹੀ ਫਰਕ ਹੈ?
ਜੀ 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 ਜੀ। ਮੈਕਸੀਮਮ ਤਾਂ Liver ਦੇ ਵਿੱਚ ਨੁਕਸ ਆਉਂਦਾ, ਜਿੰਨੇ ਬੱਚੇ ਮੇਰੇ ਕੋਲ ਆਉਂਦੇ ਨੇ।
ਜਾਣੀ ਜ਼ਿਆਦਾਤਰ ਚਾਂਸਿਸ ਇਹੀ ਰਹਿੰਦੇ ਨੇ।
ਮੈਰਿਡ ਲਾਈਫ ਤੋਂ ਵੀ ਦੁਖੀ ਨੇ ਕਈ, ਮੈਰਿਜ ਤੋਂ ਪਹਿਲਾਂ ਵੀ ਕਈ ਆਉਂਦੇ ਨੇ ਇੱਦਾਂ ਦੀਆਂ ਪ੍ਰੋਬਲਮਾਂ ਲੈ ਕੇ, ਸਰ ਮੇਰੀ ਮੈਰਿਜ ਆ, ਇੱਦਾਂ ਨਹੀਂ, ਮੇਰਾ ਸਰੀਰ ਨਹੀਂ, ਤਾਕਤ ਨਹੀਂ, ਇੱਦਾਂ।
ਹੂੰ ਹੂੰ
ਇਹ ਚੀਜ਼ਾਂ ਵੀ ਬਹੁਤ ਦੇਖਣ ਨੂੰ ਮਿਲੀਆਂ। ਕੁਛ ਨਸ਼ਿਆਂ ਦਾ ਵੀ ਜਿਹੜਾ ਸਿਸਟਮ ਹੈ ਬੜਾ ਪ੍ਰਭਾਵ ਆ, ਖਾਣੇ ਪੀਣੇ ਦਾ ਤਾਂ ਹੈਗਾ ਹੀ ਆ, ਬਟ ਨਸ਼ਿਆਂ ਨੇ ਵੀ ਬਹੁਤ ਲੋਕਾਂ ਨੂੰ ਬਰਬਾਦ, ਟੈਨਸ਼ਨਾਂ ਨੇ ਬਹੁਤ ਲੋਕਾਂ ਨੂੰ ਬਰਬਾਦ ਕੀਤਾ ਹੈ, ਕੰਮ ਨਹੀਂ ਮਿਲਦਾ।
ਫਿਰ ਜੋ ਤੁਹਾਡੇ ਵੱਲ ਵੇਖਣ, ਜੇ ਇਹਨਾਂ ਦੀ ਸਿਹਤ ਨਹੀਂ ਬਣਦੀ ਹੁਣ 27 ਸਾਲ ਦੀ ਉਮਰ ਤੱਕ,
ਹਾਂ, ਨਹੀਂ ਬਣਦੀ ਤਾਂ ਸਰ ਉਹ ਫਿਰ ਆਉਂਦੇ ਨੇ ਪੇਸ਼ੈਂਟ, ਉਹ ਦੇਖ ਕੇ ਆਪਾਂ ਉਹਨਾਂ ਨੂੰ ਜਿਹੜੀ Liver ਦੀ ਮੈਡੀਸਨ ਹੈ ਸਾਡੀ ਸਭ ਤੋਂ ਬੈਸਟ ਮੈਡੀਸਨ ਹੈ, ਜਿਹਦੇ ਰਿਜ਼ਲਟ ਇੰਨੇ ਵਧੀਆ ਆ ਕਿ ਆਮ ਬੰਦਾ ਵੀ ਜਿਹਨੂੰ ਕੋਈ ਵੀ Liver ਦੀ ਪ੍ਰੋਬਲਮ ਨਹੀਂ ਹੈਗੀ, ਉਹ ਵੀ ਉਹਨੂੰ ਰੂਟੀਨ ਦੇ ਵਿੱਚ ਪੀ ਸਕਦਾ ਆ। ਚਿਹਰੇ
ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੈਮੀਕਲ ਉਹਦੇ ਵਿੱਚ ਨਹੀਂ ਹੈਗਾ,
ਨਾ ਜੀ ਨਾ, ਕੈਮੀਕਲ ਦਾ ਮਤਲਬ ਇਹ ਨਹੀਂ ਕੋਈ ਉਹਦੇ 'ਚ ਨਾ ਕੋਈ ਮੰਨ ਲਓ ਦੂਜਾ ਜਿਹੜਾ ਕੋਈ ਨਸ਼ਾ ਨਹੀਂ ਵਰਤਦੇ ਵਿੱਚ, ਕੋਈ ਕੈਮੀਕਲ ਨਹੀਂ ਪਾਉਂਦੇ, ਕੋਈ ਐਲੋਪੈਥੀ ਨੂੰ ਯੂਜ਼ ਨਹੀਂ ਕਰਦੇ, ਪਿਓਰ ਆਯੁਰਵੈਦਿਕ ਆ, ਪਿਓਰ ਆਯੁਰਵੈਦਿਕ।
ਪਿਓਰ ਆਯੁਰਵੈਦਿਕ। ਬਿਲਕੁਲ ਸਰ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਜੀ ਜੀ,
ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ ਤੁਹਾਨੂੰ ਵੀ ਗੱਲਬਾਤ ਚੰਗੀ ਲੱਗੀ ਹੋਊਗੀ। ਆਪਣੇ ਸਵਾਲਾਂ ਦੇ ਜਵਾਬ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਦਿੱਤੇ ਗਏ ਮੋਬਾਈਲ ਨੰਬਰ ਦੇ ਉੱਤੇ ਵੀ ਕਾਲ ਕਰ ਸਕਦੇ ਹੋ। ਹਾਂ, ਨੀਚੇ ਕਮੈਂਟ ਕਰਕੇ ਵੀ ਆਪਣੇ ਸਵਾਲ ਜਿਹੜੇ ਨੇ ਉਹ ਤੁਸੀਂ ਪੁੱਛ ਸਕਦੇ ਹੋ, ਅਸੀਂ ਉਹਨਾਂ ਸਵਾਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਵੀ ਕਰਾਂਗੇ ਤੇ ਬਾਕੀ ਜਿੰਨਾ ਵੀ ਇਹਨਾਂ ਦੀ ਟੀਮ ਵੱਲੋਂ ਰਿਪਲਾਈ ਹੋ ਸਕਿਆ ਉਹਦਾ ਵੀ ਰਿਪਲਾਈ ਜਿਹੜਾ ਆ ਉਹ ਦਿੱਤਾ ਜਾਊਗਾ।
ਦੱਸ ਸਕਦੇ।
ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨਾ ਦੋ ਇਜਾਜ਼ਤ ਦੇ ਦਿਓ ਰਹਿਮਤ ਟੀਵੀ। ਧੰਨਵਾਦ।